ਜੀ। ਮੇਰਾ ਪੌਂਚਾ ਹੋ ਗਿਆ ਤਿਆਰ ਸਲਵਾਰ ਦਾ ਇਹ ਵੀ। ਅਤੇ ਉਸ ਤੋਂ ਬਾਅਦ ਫਿਰ ਆਪਾਂ ਇਹਦੀ ਡੈਕੋਰੇਸ਼ਨ ਬਣਾਉਣੀ ਆ। ਇਹ ਇਸ ਤਰ੍ਹਾਂ ਰੱਖ ਕੇ ਇਹ ਚੀਜ਼ ਇਸ ਤਰ੍ਹਾਂ ਰੱਖੀ ਜਾਊਗੀ ਸਾਰੇ ਉੱਪਰ ਪੌਂਚੇ ਦੇ, ਇਹ ਚੀਜ਼ ਇਸ ਤਰ੍ਹਾਂ। ਠੀਕ ਆ ਜੀ, ਤੁਹਾਨੂੰ ਦਿਖਾਉਂਦੇ ਜਦੋਂ ਪੂਰੀ ਬਣ ਜੂਗੀ ਸਲਵਾਰ। ਠੀਕ ਆ ਜੀ, ਪੌਂਚਾ ਹੋ ਗਿਆ ਤਿਆਰ, ਇਸ ਤਰ੍ਹਾਂ ਆ ਜਾਊਗਾ ਨੀਚੇ। ਠੀਕ ਆ ਜੀ, ਇਹ ਸਲਵਾਰ ਬਣ ਕੇ ਇਹ ਵੀ ਤਿਆਰ ਹੋ ਗਈ ਆ, ਪੂਰੀ ਹੈਵੀ ਤੇ ਵਧੀਆ ਸਲਵਾਰ। ਪੂਰੇ ਬਲ ਸਭ ਪਿੱਛੇ ਤੇ ਪੈ ਰਹੇ ਨੇ ਸਾਰੇ, ਇਹ ਵਾਲੇ ਬਲ ਪਾਏ ਸੀ ਮੈਂ। ਪੂਰੀ ਹੈਵੀ ਸਲਵਾਰ ਤੇ ਇਹ ਮੇਰਾ ਸੀ ਪੌਂਚਾ। ਕੰਮ 'ਚ ਰਹੀਦਾ ਹੁਣ ਬਿਜੀ। ਸੋਹਣੀ ਆ ਕਮੀਜ਼ ਦਿੱਤਾ ਹੋਇਆ ਸੀਣ ਵਾਸਤੇ ਟੇਲਰ ਨੂੰ। ਠੀਕ ਹੈ ਨਾ? ਹੁਣ ਆਪਾਂ ਤੁਹਾਨੂੰ ਸੂਟ ਇੱਕ ਛੋਟੀ ਬੱਚੀ ਦਾ ਤਿਆਰ ਕਰਕੇ ਦਿਖਾਵਾਂਗੇ, ਫਾਰਸੀ ਸਲਵਾਰ ਤੇ ਨਾਲ ਨਵੇਂ ਸੂਟ ਚੱਲੇ ਨੇ। ਠੀਕ ਆ ਜੀ, ਆ ਲਓ ਜੀ, ਇਹ ਆਪਾਂ ਬਣਾਉਂਦੇ ਹਾਂ ਫਾਰਸੀ ਸਲਵਾਰ। ਤੇ ਇਹ ਚੀਜ਼ ਇੱਧਰੋਂ ਆਪਾਂ ਰੱਖ ਲਿਆ ਪੰਜ ਇੰਚ, ਪੰਜ ਇੰਚ ਰੱਖ ਕੇ ਤੇ ਇਹ ਆਪਾਂ ਇੱਥੇ ਲਾ ਲਿਆ ਇਹ ਇਹ ਚੀਜ਼ ਇਸ ਤਰ੍ਹਾਂ। ਠੀਕ ਹੈ ਜੀ, ਤੇ ਉੱਧਰ ਮੈਂ ਪਹਿਲਾਂ ਹੀ ਲਗਾਇਆ ਹੋਇਆ ਉਹ ਦੇਖੋ। ਤੇ ਉਸ ਤੋਂ ਬਾਅਦ ਬੈਲਟ ਆ, ਸੀਣਾ ਉਸ ਤਰ੍ਹਾਂ ਹੀ ਆ ਜਿੱਦਾਂ ਆਪਾਂ ਆਪਣੀ ਸਲਵਾਰ ਸੀਂਦੇ ਹਾਂ, ਜਿੰਨੇ ਇੰਚ ਰੱਖ ਕੇ, ਮਤਲਬ ਜਿੰਨੀ ਆਪਾਂ ਵਿਚਕਾਰ ਰੱਖਣੀ ਹੈ ਇਹ ਚੀਜ਼। ਠੀਕ ਹੈ ਨਾ? ਇੱਧਰੋਂ ਤੇ ਫਿਰ ਇੱਥੋਂ ਪਾ ਦੇਣੀ ਇਹ ਚੀਜ਼ ਬਾਲ। ਇਹ ਚੀਜ਼ ਦੀ ਕਰੀਜ਼ ਆਉਣੀ ਚਾਹੀਦੀ, ਥੋੜ੍ਹੀ ਟੇਢੀ ਰੱਖਣੀ ਆ ਫਾਰਸੀ ਸਲਵਾਰ। ਤੇ ਆਹ ਫਿਰ ਆਪਾਂ ਇੱਥੋਂ ਪਾ ਦਿੰਦੇ ਹਾਂ ਬਾਲ, ਤੇ ਇਹ ਇੱਧਰ ਨੂੰ ਵਲ ਪੈਣਗੇ ਇਸ ਤਰ੍ਹਾਂ। ਇਹ ਆ ਦੇਖੋ, ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ। ਹੁਣ ਮੈਂ ਤੁਹਾਨੂੰ ਅੱਗੇ ਦਿਖਾਉਣੀ ਆ ਮਸ਼ੀਨ ਤੇ ਪੂਰੀ ਸਲਵਾਰ ਫਾਰਸੀ ਬਣਾਈ ਹੋਈ। ਠੀਕ ਹੈ ਜੀ, ਆ ਜਾਓ। ਆ ਲਓ ਜੀ, ਫਾਰਸੀ ਸਲਵਾਰ ਦੇ ਵਲ ਪਾਤੇ ਮੈਂ, ਦੇਖ ਲਓ ਜੀ, ਚਾਰ ਵਲ ਪਾਏ ਨੇ ਪਿੱਛੇ, ਇੱਕ ਦੋ ਇੱਧਰ, ਇੱਕ ਦੋ ਇੱਧਰ। ਤੇ ਜਿਹੜੀ ਆਪਾਂ ਇਹ ਚੀਜ਼ ਰੱਖੀ ਸੀ ਨਾ, ਇਹ ਵਲ ਆਪਾਂ ਚੱਕ ਕੇ ਸਾਈਡ ਦਾ ਪਾਇਆ ਸੀ, ਇਹ ਕਰੀਜ਼, ਇਹ ਦੇਖੋ, ਇਹ ਫਿਰ ਇੱਥੇ ਵਿਚਕਾਰ ਆਊਗੀ, ਇਹ ਪੌਂਚਾ ਚੌੜਾ ਆ ਜਾਊਗਾ। ਇਹ ਪੌਂਚਾ ਚੌੜੇ ਦੀ ਕੱਟ ਲਈ ਆਪਾਂ ਬੁਕਰਮ। ਠੀਕ ਹੈ ਨਾ ਜੀ? ਤੇ ਫਿਰ ਇਹਨੂੰ ਆਪਾਂ ਇੱਥੇ ਰੱਖ ਕੇ ਲਗਾ ਲਾ ਲਗਾ ਲਾਂਗੇ। ਠੀਕ ਹੈ ਜੀ, ਇਹ ਇਸ ਤਰ੍ਹਾਂ ਥੋੜ੍ਹੀ ਤਿਰਛਮੀ ਰੱਖੀ ਸੀ ਮੈਂ, ਇਹ ਇਹ ਚੀਜ਼ ਇਸ ਤਰ੍ਹਾਂ ਰੱਖ ਲਾਂਗੇ, ਕਿਉਂਕਿ ਜਿਹੜੀ ਆਪਾਂ ਕਰੀਜ਼ ਪਾਉਂਦੇ ਆ ਨਾ, ਇਹ ਵਾਲੀ ਇੱਥੋਂ ਸਾਈਡ ਤੋਂ ਜਿਹੜੀ ਚੱਕੀ ਸੀਗੀ ਇਹ ਚੀਜ਼, ਇਹ ਵਾਲੀ, ਇਹ ਵੱਡਾ ਵਲ ਚੱਕਿਆ ਸੀ ਚਾਰ ਇੰਚ ਦਾ, ਪੰਜ ਦਾ ਵੀ ਕਰ ਲੈਂਦੇ ਨੇ, ਇਹ ਥੋੜ੍ਹਾ ਟੇਢਾ ਰੱਖਣਾ ਸੀ ਇਸ ਤਰ੍ਹਾਂ, ਇਹਦੀ ਕਰੀਜ਼ ਬਹੁਤ ਵਧੀਆ ਹੁੰਦੀ ਹੈ। ਤੇ ਹੁਣ ਤੁਹਾਨੂੰ ਪੌਂਚੇ ਬਣਾ ਕੇ ਆਪਾਂ ਦਿਖਾਉਂਦੇ ਹਾਂ। ਠੀਕ ਹੈ ਜੀ, ਅੱਠ ਇੰਚ ਪੌਂਚਾ ਮੈਂ ਜੋੜ ਲਿਆ ਤੇ ਇਹਨੂੰ ਹੁਣ ਆਪਾਂ ਕਰਾਂਗੇ ਸਟਿਚ। ਸੌਖੀ ਆ ਸਲਵਾਰ, ਬਸ ਪਹਿਲੀ ਵਾਰ ਉਲਝਣ ਦਾ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਆ ਆਪਾਂ ਨੂੰ। ਸਲਵਾਰ ਵੈਸੇ ਬਹੁਤ ਸੌਖੀ ਹੈ। ਤੇ ਇੱਥੇ ਆਪਾਂ ਹੁਣ ਮਾਰ ਲਾਂਗੇ ਬਰੀਕ ਬਰੀਕ ਸਿਲਾਈ ਨਾਲ ਪਹਿਲਾਂ, ਇਹ ਇਸ ਤਰ੍ਹਾਂ।
ਫਾਰਸੀ ਸਲਵਾਰ ਇਹਨੂੰ ਕਹਿੰਦੇ, ਫਾਰਸੀ ਸਲਵਾਰ ਜੀ। ਬਹੁਤ ਔਖੀ ਆ ਕੰਟਰੋਲ ਕਰਨੀ, ਬਹੁਤ ਜ਼ਿਆਦਾ, ਜਿੰਨਾ ਵੀ ਕਹਿ ਦੋ। ਇੱਕ ਸਟਿਚ ਮੇਰੀ ਹੋ ਚੁੱਕੀ ਹੈ ਜੀ, ਤੇ ਬਾਕੀ ਤੁਹਾਨੂੰ ਫਿਰ ਦਿਖਾਉਂਦੇ ਆ। ਅੱਜ ਲਾਈਟ ਚਲੀ ਗਈ, ਮੈਂ ਪੈਰਾਂ ਨਾਲ ਲੱਗੀ ਹੋਈ ਆ ਜੀ। ਮੈਂ ਪਾਤੇ ਇਹਦੇ ਵਿੱਚ ਹੁਣ ਡੱਬੇ, ਤੇ ਇਹ ਵਿਚਕਾਰ ਇੱਥੇ ਮੋਤੀ ਲਾ ਦਾਂਗੇ, ਤੇ ਇੱਥੇ ਥੋੜ੍ਹਾ ਸਜਾਵਟ ਦਾ ਸਮਾਨ ਤੁਸੀਂ ਜਿਵੇਂ ਮਰਜ਼ੀ ਲਾ ਸਕਦੇ ਆ, ਜਿਸ ਤਰ੍ਹਾਂ ਵੀ ਮਤਲਬ ਚਾਹੋ ਸਲਵਾਰ ਨੂੰ। ਫਾਰਸੀ ਸਲਵਾਰ ਬਹੁਤ ਔਖੀ ਆ, ਕਹਿਣ ਨੂੰ ਤਾਂ ਸੌਖੀ ਆ, ਪਰ ਬਹੁਤ ਔਖੀ ਆ ਜੀ ਬਣਾਉਣੀ, ਬਹੁਤ ਜ਼ਿਆਦਾ, ਜਿੰਨੀ ਵੀ ਕਹਿ ਦੋ। ਬਾਕੀ ਤੁਹਾਨੂੰ ਦਿਖਾਉਂਦੇ ਆ ਹੁਣ ਅੱਗੇ। ਮੈਂ ਔਖੀ ਹੋ ਕੇ ਇਕੱਲੀ ਓ ਬਣਾ ਰਹੀ ਹਾਂ, ਚਲਾਉਣਾ ਇਕੱਲੀ ਨੂੰ ਬੜਾ ਮੁਸ਼ਕਲ ਆ ਜੀ। ਇਹ ਹੁਣ ਬਣ ਜਾਣਗੇ ਡੱਬੇ ਵਿੱਚ। ਲਾਈਟ ਚਲੀ ਗਈ ਅੱਜ, ਲਾਈਟ ਕਰਕੇ ਮੈਨੂੰ ਆ ਰਹੀ ਹੈ ਪ੍ਰੋਬਲਮ ਬਹੁਤ ਜ਼ਿਆਦਾ। ਤੇ ਇਹ ਹੁਣ ਡੱਬਿਆਂ ਦੇ ਵਿੱਚ ਆਪਾਂ ਚਾਹੇ ਇਹਨਾਂ ਦੇ ਵਿੱਚ, ਜਿਸ ਤਰ੍ਹਾਂ ਕਿ ਮੈਂ ਡੱਬੇ ਬਣਾਤੇ ਨੇ, ਦੇਖੋ ਚਾਕ ਦਾ ਨਿਸ਼ਾਨ ਲਿਆ ਲਾਇਆ ਸੀਗਾ ਇਹ ਵਾਲਾ, ਤੇ ਇਹਨਾਂ ਦੇ ਵਿੱਚ ਆਪਾਂ ਮੋਤੀ ਲਾ ਸਕਦੇ। ਇੱਥੇ ਮੈਂ ਥੋੜ੍ਹੀ ਲੈਸ ਲਾ ਦੂੰਗੀ। ਸਲਵਾਰ ਭਾਰੀ ਆ ਬਹੁਤ, ਕੰਟਰੋਲ ਕਰਨੀ ਬੜੀ ਔਖੀ ਹੈ। ਹੈ ਸੌਖੀ ਆ ਕਹਿ ਦਿੰਦੇ ਨੇ, ਪਰ ਬਹੁਤ ਬਣਾਉਣ ਨੂੰ ਤਾਂ ਬਹੁਤ ਟਾਈਮ ਲੱਗਦਾ ਜੀ। ਫਾਰਸੀ ਫੈਸ਼ਨ ਆ ਜਾਂਦਾ ਇੱਕ, ਹੁਣ ਇੰਨਾ ਫੈਸ਼ਨ ਆ ਗਿਆ, ਸਾਰੇ ਇੱਧਰ ਨੂੰ ਹੀ ਹੋ ਚੁੱਕੇ ਨੇ। ਸਾਡੇ ਤਾਂ ਸ਼ਾਦੀ ਆ, ਵਿਆਹ ਕਰਕੇ ਸਾਨੂੰ ਨਾ, ਮੈਂ ਅੱਜ ਕੱਪੜਿਆਂ 'ਚ ਬਹੁਤ ਉਲਝੀ ਪਈ ਹਾਂ, ਬਹੁਤ ਜ਼ਿਆਦਾ। ਪੌਂਚਾ ਇਹਦਾ ਰੱਖਿਆ ਮੈਂ ਅੱਠ। ਪੈਰਾਂ ਨਾਲ ਬਹੁਤ ਮੁਸ਼ਕਲ ਹੈ। ਮੋਟਰ ਲੱਗੀ ਹੋਈ ਆ ਵੈਸੇ ਮਸ਼ੀਨ ਨੂੰ, ਪਰ ਆਏਂ ਆ ਵੀ ਲਾਈਟ ਹੀ ਨਹੀਂ ਆਉਂਦੀ। ਆਹ ਲਓ ਜੀ, ਤੇ ਫਿਰ ਆਪਾਂ ਲਾਉਂਦੇ ਆ ਲੈਸ। ਮੈਂ ਰੱਖੀ ਵੀ ਸੀਗੀ ਲੈਸ, ਇਹ ਵਾਲੀ ਲੈਸ। ਇਹ ਪੌਂਚੇ ਤੇ ਫਿਰ ਲੱਗ ਜਾਏਗੀ ਇਸ ਤਰ੍ਹਾਂ। ਮੈਂ ਤੁਹਾਨੂੰ ਪੂਰੀ ਸਲਵਾਰ ਬਣਾ ਕੇ ਦਿਖਾ ਦੂੰਗੀ ਫਿਰ ਮੈਂ ਇਸ ਤਰ੍ਹਾਂ, ਠੀਕ ਹੈ। ਮੇਰਾ ਚਸ਼ਮਾ ਕਾਲਾ ਹੋ ਜਾਂਦਾ ਧੁੱਪ ਵਿੱਚ, ਇਹ ਨਾ ਸੋਚੋ ਕਿ ਸਜਾਵਟ ਦਾ ਲਾਇਆ, ਸਜਾਵਟ ਦਾ ਨਹੀਂ, ਮੇਰਾ ਨਿਗਾਹ ਦਾ ਜੀ, ਠੀਕ ਹੈ। ਤੁਹਾਡੀ ਆਪਣੀ Pammi Dhaliwal. ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਮੇਰੀਆਂ ਵੀਡੀਓ ਵਾਚ ਜ਼ਰੂਰ ਕਰਿਆ ਕਰੋ। ਮੈਂ ਸਿਲਾਈ ਦਾ ਕੰਮ ਵੀ ਜਾਣਦੀ ਹਾਂ, ਸਟਿਚਿੰਗ ਦਾ ਵੀ। ਹੁਣ ਮੈਂ ਸੋਚਿਆ ਸਟਿਚਿੰਗ ਦਾ ਕੰਮ ਵੀ ਨਾਲ ਨਾਲ ਸ਼ੁਰੂ ਕਰ ਲੈਣਾ ਆਪਣਾ, ਠੀਕ ਆ। ਤੇ ਵਧੀਆ ਲੱਗਦਾ, ਲਾਈਵ ਲਾਇਆ ਕਰੂੰਗੀ, ਲਾਈਵ ਲਾ ਕੇ ਰੱਖ ਦਿਆ ਕਰਨੀ ਆ ਆਪਣਾ ਇਹ ਮੋਬਾਈਲ, ਨਾਲ ਨਾਲ ਕੰਮ ਕਰਿਆ ਕਰਨਾ, ਠੀਕ ਆ ਜੀ। ਜੀ ਹੋ ਗਈ ਸਲਵਾਰ ਪੂਰੀ ਤਿਆਰ ਆਪਣੀ, ਤੇ ਆਪਾਂ ਕਰਦੇ ਹਾਂ ਹੁਣ ਇਹਨੂੰ ਸਿੱਧੇ।
ਕਿਹੜੀ ਸਲਵਾਰ ਹੈ ਇਹ ਜੀ, ਦੱਸਿਓ?
ਪਤਾ ਨੀ ਨਾਮ।
ਨਾਮ ਹੀ ਭੁੱਲ ਗਏ।
ਨਾਮ ਬੜਾ ਫਾਰਸੀ।
ਫਾਰਸੀ ਕਹਿੰਦੀ, ਮੈਂ ਤਾਂ ਨਾਮ ਹੀ ਭੁੱਲ ਗਈ। ਇਹਦੀ ਬੇਟੀ ਦੀ ਮੈਂ ਸੀਨ ਲੱਗਣੀ, ਬੇਟੀ ਕੋਲ ਖੜੀ ਹੈ ਮੇਰੀ, ਕਹਿੰਦੀ ਮੈਂ ਤਾਂ ਨਾਮ ਹੀ ਭੁੱਲ ਗਈ। ਦੇਖ ਲਓ। ਉਹ ਬਈ, ਉਹ ਬਈ ਪਹੁੰਚਾ, ਉਹ ਬਈ ਪਹੁੰਚਾ, ਉਹ ਬਈ ਪਹੁੰਚਾ, ਉਹ ਬਈ ਪਹੁੰਚਾ। ਦੇਖੋ ਤਾਂ ਜੀ। ਆ ਵਾਹ,
ਸੋਹਣੀ ਆ ਬਈ, ਘੈਂਟ ਬਣਾਤਾ ਮੇਰੀ ਲਾਡੋ ਦਾ ਸੂਟ।
ਹੈਲੋ।
ਹੁਣ ਤੁਹਾਨੂੰ ਪਾ ਕੇ ਵੀ ਦਿਖਾਵਾਂਗੇ ਕੋਲੇ ਜਦੋਂ ਆਊਗੀ ਵੀਡੀਓ।
ਹਜੇ ਮੈਂ ਕਮੀਜ਼ ਸੀਣਾ, ਮੈਂ ਤਾਂ ਪੂਰੀ ਟੀਚਰ ਹਾਂ ਜੀ। ਮੇਰੇ ਘਰ ਬੁਟੀਕ ਸੀਗੀ, ਇਹ ਤਾਂ ਹੁੰਦਾ ਨਹੀਂ, ਹੁਣ ਮੈਂ ਚੈਨਲ ਸਾਂਭਿਆ ਹੋਇਆ ਵਿੱਚ ਪੂਰੀ ਸਟਿਚਿੰਗ ਕਰ ਲੈਂਦੀ ਹਾਂ ਮੈਂ। ਲਹਿੰਗਾ, ਘੱਗਰਾ, ਜੋ ਵੀ ਸਵਾਉਣਾ ਤੁਸੀਂ ਸਵਾ ਸਕਦੇ ਆ, ਪਰ ਮੈਂ ਸੀਂਦੀ ਨਹੀਂ, ਘੱਟ ਵੱਧ ਸੀਂਦੀ ਹਾਂ ਕੱਪੜੇ। ਓ ਹੋ ਹੋ ਹੋ, ਇਹ ਬੜੀ ਮੁਸ਼ਕਲ ਨਾਲ ਸਿੱਧੀ ਹੋ ਰਹੀ ਆ। ਹੋ ਜਾ ਭਾਈ। ਮੈਂ ਆਪਣੇ YouTube channel ਵਾਲਿਆਂ ਨੂੰ ਦਿਖਾਣਾ, ਆਪਣੇ ਬੱਚਿਆਂ ਨੂੰ, ਭੈਣ ਭਾਈਆਂ ਨੂੰ, ਵੀਰਾਂ ਨੂੰ। ਇਹ ਲਓ ਜੀ, ਚਲੋ ਆਪਾਂ ਫਿਰ ਪ੍ਰੈਸ ਕਰ ਲਾਂਗੇ। ਇਹ ਵਿਆਹ ਵਾਸਤੇ ਹੋ ਗਈ ਰੈਡੀ ਸਲਵਾਰ। ਆਹ ਦੋ ਦੋਨੇ ਪਹੁੰਚੇ। ਮੇਰੇ ਬਲੌਗ ਬੜਾ ਔਖਾ ਬਣਦਾ ਕਦੇ। ਆ ਲਓ ਜੀ, ਮੰਨਦੇ ਹੋ ਜੀ ਫਿਰ ਤੁਹਾਡੀ ਆਪਣੀ Pammi Dhaliwal. ਮੈਂ ਤਾਂ ਬੜੀ ਮਜ਼ਾਕ ਕਮੇਡੀ ਆ ਨਾ ਮੇਰਾ ਚੈਨਲ, ਇਸ ਕਰਕੇ ਮੈਂ ਹੱਸਦੀ ਖੇਡਦੀ ਰਹਿੰਦੀ ਹਾਂ। ਪੂਰੀ ਸਲਵਾਰ ਤਿਆਰ ਹੋ ਗਈ। ਇਹ ਆ ਲਓ, ਐਡੀ ਹੋ ਗਈ, ਦੇਖ ਲਓ ਸਾਡੀ ਲਾਡੋ। ਲਓ ਜੀ ਲਓ, ਮੈਂ ਤਾਂ ਆਪ ਹੀ ਉਲਝੀ ਜਾਂਦੀ ਹਾਂ, ਮੈਂ ਤਾਂ ਆਪ ਸੀਉਂਗੀ। ਇਹ ਲਓ ਜੀ, ਠੀਕ ਹੈ ਜੀ। ਚਲੋ ਮਿਲਦੇ ਆ ਤੁਹਾਨੂੰ ਫਿਰ, ਇਹਦਾ ਕਮੀਜ਼ ਵੀ ਦਿਖਾਵਾਂਗੇ। ਪੂਰਾ ਤਿਆਰ ਹੋ ਗਿਆ ਸੂਟ। ਆ ਮੈਂ ਕਮੀਜ਼ ਸੀਤਾ ਜੀ। ਆ ਲਓ ਜੀ, ਥੋੜ੍ਹਾ ਵਲ ਪਿਆ ਹੈ ਸਲਵਾਰ, ਪ੍ਰੈਸ ਨਹੀਂ ਕਰਿਆ ਹਜੇ। ਪੂਰਾ ਸੂਟ ਕਰਿਆ ਮੈਂ ਤਿਆਰ। ਮੈਨੂੰ ਕਾਹਲੀ ਸੀ, ਮੈਂ ਜਲਦੀ ਜਲਦੀ ਇੱਥੇ ਹੀ ਸੂਟ ਤੁਹਾਨੂੰ ਦਿਖਾਤਾ। ਪੂਰਾ ਤਿਆਰ ਕਰਿਆ, ਕਮੀਜ਼ ਵੀ ਤਿਆਰ ਕਰਿਆ, ਤਰਪਾਈ ਪਈ ਆ ਹਜੇ। ਇਹ ਦੇਖੋ ਤਰਪਾਈ ਪਈ ਆ। ਮੇਰੀ ਦੋਹਤੀ ਦਾ ਸੂਟ ਆ, ਉਹਦੀ ਮੰਮਾ ਕਹਿੰਦੀ ਮੈਂ ਆਪਣੇ ਆਪ ਹੀ ਤਰਪਾਈ ਕਰ ਲੂੰਗੀ ਮੰਮੀ। ਪੂਰਾ ਸੂਟ ਵਿਆਹ ਵਾਸਤੇ ਤਿਆਰ ਕਰਤਾ ਆਪਾਂ ਨੇ, ਦੇਖ ਲਓ। ਮੈਂ ਇਹ ਹੈਗਾ ਸੂਟ ਫਾਰਸੀ, ਫਾਰਸੀ ਸਲਵਾਰ ਨਾਲ, ਠੀਕ ਹੈ ਜੀ। ਇਹ ਦੇਖੋ, ਇਹਦੇ ਵਲ ਇਸ ਤਰ੍ਹਾਂ ਪੈਂਦਾ ਇੱਕ, ਇਹ ਦੇਖੋ, ਇਹ ਇਸ ਤਿਰਛਮਾ ਵਲ ਹੈ ਨਾ, ਇਹ ਇੱਧਰ ਵੀ ਤਿਰਛਮਾ ਵਲ ਪੈਂਦਾ। ਇਹ ਦੇਖੋ ਸਾਰੀ ਮੈਂ ਕਟਿੰਗ ਕਰਕੇ ਦੇਖ ਲਓ ਜੀ, ਪੂਰਾ ਸੂਟ ਆਪਾਂ ਕਰਤਾ ਤਿਆਰ। ਠੀਕ ਹੈ, ਸੋਹਣਾ। ਮੇਰੀ ਦੋਹਤੀ ਹੋ ਜੂਗੀ ਖੁਸ਼ ਹੁਣ, ਬਾਰਾਂ ਸਾਲ ਦੀ ਮੇਰੀ ਦੋਹਤੀ ਆ। ਮੈਂ ਮੰਜ ਬੈੱਡ 'ਤੇ ਹੀ ਦਿਖਾਤਾ ਤੁਹਾਨੂੰ ਸਮਾਨ ਸੋਹਣਾ ਕਿ ਮੈਨੂੰ ਕਾਹਲੀ ਬਹੁਤ ਆ। ਸੋਹਣਾ ਜੀ।